ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਾਬਾ ਧਰਮ ਸਿੰਘ ਜੀ ਨਿਹੰਗ ਸਿੰਘ ਜੀ ਦੀ ਜੋ ਗੁਰਬਾਣੀ ਦੀ ਵਿਚਾਰਧਾਰਾ ਉਹਨਾਂ ਨੇ ਦੱਸੀ ਹੈ, ਉਸ ਨੂੰ ਮੁੱਖ ਰੱਖਦੇ ਹੋਏ ਇੱਥੇ ਇਕੱਤਰਿਤ ਹੋਏ ਹਾਂ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ ਇੱਥੇ ਪਹੁੰਚਣ ਤੇ। ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦਾ ਧੰਨਵਾਦ ਹੈ ਜੀ। ਬਾਬਾ ਜੀ, ਜੇ ਉਹਨਾਂ ਦੇ ਜੀਵਨ ਦੀ ਗੱਲ ਕਰੀਏ ਤਾਂ ਬਾਬਾ ਧਰਮ ਸਿੰਘ ਜੀ ਨਿਹੰਗ ਸਿੰਘ ਜੀ, ਬਾਬਾ ਚੇਤ ਸਿੰਘ ਜੀ ਜੋ ਜਥੇਦਾਰ ਸਿੰਘ ਸਾਹਿਬ ਜੀ ਹੋਏ ਨੇ 96 ਕਰੋੜੀ ਬੁੱਢਾ ਦਲ ਦੇ, ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ, ਉਹਨਾਂ ਨਾਲ ਉਹਨਾਂ ਨੇ ਕਾਫੀ ਸੰਗਤ ਕੀਤੀ, ਨਾਲ ਵਿਚਰੇ, ਧਰਮ ਦਾ ਪ੍ਰਚਾਰ ਪ੍ਰਸਾਰ ਕੀਤਾ ਉਹਨਾਂ ਨੇ। ਤੇ ਬਾਬਾ ਚੇਤ ਸਿੰਘ ਜੀਆਂ ਤੋਂ ਅੱਗੇ ਚੱਲਦਾ ਬਾਬਾ ਚੇਤ ਸਿੰਘ ਜੀਆਂ ਦੇ ਹੁਕਮ ਅਨੁਸਾਰ ਹੀ ਉਹਨਾਂ ਨੇ ਉਹਨਾਂ ਦੇ ਹੁਕਮ ਨਾਲ ਹੀ ਧਰਮ ਦੀ ਖੋਜ, ਗੁਰਬਾਣੀ ਦੀ ਖੋਜ ਅੱਗੇ ਜਾਰੀ ਰੱਖੀ। ਉਸ ਖੋਜ ਦੇ ਵਿੱਚੋਂ ਹੀ ਉਹਨਾਂ ਨੇ ਜੋ ਸਾਨੂੰ ਖੋਜ ਕੇ ਗੁਰਬਾਣੀ ਦੇ ਅਰਥ ਦਿੱਤੇ, ਉਹ ਅਰਥ ਜੋ ਆਡੀਓ ਹੈ, ਵੀਡੀਓ ਹੈ, ਉਸ ਰੂਪ 'ਚ ਅੱਜ ਸਾਡੇ ਕੋਲ ਮੌਜੂਦ ਨੇ। ਦਸਮ ਬਾਣੀ ਤੇ ਗੁਰਬਾਣੀ ਦੀ ਭਰਪੂਰ ਵਿਆਖਿਆ ਬਾਪੂ ਧਰਮ ਸਿੰਘ ਜੀ ਨੇ ਕਰਕੇ ਸਾਨੂੰ ਦਿੱਤੀ ਹੈ। ਜਿੰਨੇ ਅਸੀਂ ਸਿੱਖਿਆਰਥੀ ਸਿੰਘ ਹਾਂ, ਸਾਰੇ ਉਸ ਨੂੰ ਸੁਣਦੇ ਹਾਂ, ਉਸ ਨੂੰ ਅੱਗੇ ਵਾਸਤੇ ਵੀ ਸੁਣਦੇ ਰਹਿਣਾ ਆ, ਵਿਚਾਰਦੇ ਰਹਿਣਾ ਤੇ ਡਟ ਕੇ ਉਸ ਤੇ ਪਹਿਰਾ ਦੇਣਾ ਆ। ਕਿਸੇ ਵੀ ਸਿੱਖਿਆਰਥੀ ਸਿੰਘ ਨੇ ਢਹਿੰਦੀ ਕਲਾ ਵਾਲੀ ਗੱਲ ਨਹੀਂ ਕਰਨੀ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਆ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਜਿਹੜੇ ਗੁਰਮੁਖ ਹੁੰਦੇ ਨੇ ਉਹ ਤਾਂ ਬੁੱਢੇ ਵੀ ਨਹੀਂ ਹੁੰਦੇ ਤੇ ਉਹਨਾਂ ਨੇ ਮਰਨਾ ਕਿੱਥੇ ਹੈ। ਐਸੀ ਗੱਲ ਕਿਸੇ ਨੇ ਨਹੀਂ ਕਰਨੀ। ਉਹ ਸਦਾ ਆਪਣੇ ਵਿੱਚ ਨੇ, ਉਹਨਾਂ ਦੇ ਨਾਲ ਜਿਵੇਂ ਉਹਨਾਂ ਪ੍ਰਚਾਰ ਪ੍ਰਸਾਰ ਕਰਦੇ ਸੀ ਉਵੇਂ ਆਪਾਂ ਪ੍ਰਚਾਰ ਪ੍ਰਸਾਰ ਉਹਨਾਂ ਦਾ ਅੱਗੇ ਲੈ ਕੇ ਜਾਵਾਂਗੇ। ਗੁਰਬਾਣੀ ਦੀ ਕਥਾ ਆਪਾਂ ਬਾਪੂ ਜੀ ਵਾਂਗ ਤੇ ਨਹੀਂ ਕਰ ਸਕਦੇ, ਇਹ ਤਾਂ ਇੱਕ ਨਿਰੋਲ ਸੱਚ ਹੈ, ਪਰ ਉਹਨਾਂ ਦੀ ਜੋ ਵਿਆਖਿਆ ਆਪਣੇ ਕੋਲ ਮੌਜੂਦ ਹੈ ਉਹਨੂੰ ਆਪਾਂ ਸੰਗਤ ਤੱਕ ਪਹੁੰਚਾਉਣ ਦਾ ਉੱਦਮ ਕਰੀਏ, ਉਪਰਾਲਾ ਜਾਰੀ ਰੱਖੀਏ, ਸੰਗਤ ਦੇ ਵਿੱਚ ਵਿਚਰੀਏ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਪ੍ਰਭ ਹੈ ਜਿਹੜਾ ਸੰਗਤ ਦੇ ਵਿੱਚ ਵਸਦਾ ਆ। ਉਸ ਚੀਜ਼ ਨੂੰ ਆਪਾਂ ਮੁੱਖ ਰੱਖ ਕੇ ਅੱਗੇ ਚੱਲੀਏ ਤੇ ਚੱਲਦੇ ਰਹੀਏ। ਬਾਬਾ ਜੀ ਦੱਸਦੇ ਹੁੰਦੇ ਸੀ ਕਿ ਜੋ ਧਰਮ ਪ੍ਰਚਾਰ ਦੀ ਝੰਡਾ ਬਰਦਾਰੀ ਹੈ ਦਸਮ ਪਾਤਸ਼ਾਹ ਨੇ ਖਾਲਸੇ ਨੂੰ ਦਿੱਤੀ ਸੀ, ਉਸ ਨੂੰ ਅਸੀਂ ਹੂਬਹੂ ਜਿਵੇਂ ਦਸਮ ਪਾਤਸ਼ਾਹ ਨੇ ਦੱਸੀ ਸੀ ਉਵੇਂ ਹੀ ਅੱਗੇ ਲੈ ਕੇ ਚੱਲੀਏ। ਬਾਪੂ ਜੀ ਨੇ ਜੋ ਸਾਨੂੰ ਗੁਰਬਾਣੀ ਦੇ ਵਿੱਚ ਹੁਕਮ ਕੀਤੇ ਨੇ ਉਸ ਤੇ ਡਟ ਕੇ ਪਹਿਰਾ ਦਈਏ, ਸੱਚ ਹਮੇਸ਼ਾ ਬੋਲਦੇ ਰਹੀਏ, ਸੱਚ ਤੇ ਪਹਿਰਾ ਦਈਏ, ਝੂਠ ਦਾ ਹਮੇਸ਼ਾ ਵਿਰੋਧ ਕਰਦੇ ਰਹੀਏ। ਜਿਵੇਂ ਬਾਪੂ ਜੀ ਨਿਰਵੈਰ ਤੇ ਨਿਰਭੈ ਹੋ ਕੇ ਵਿਚਰੇ ਨੇ। ਇੱਕ ਛੋਟੀ ਜਿਹੀ ਵਿਚਾਰ ਹੈ, ਮੈਂ ਸਾਂਝੀ ਕਰਦਾ ਆਪ ਜੀ ਨਾਲ। ਕਿਸੇ ਪਾਸੋਂ ਦਸਮ ਬਾਣੀ ਬਾਰੇ ਕਿਸੇ ਵਿਅਕਤੀ ਨੇ ਇੱਕ ਗਾਲ ਕੱਢੀ। ਗਾਲ ਕੀ ਕੱਢੀ, ਕੰਜਰ ਕਿਤਾਬ ਤੱਕ ਕਹਿਤਾ। ਬਾਪੂ ਜੀ ਨੇ ਡਟ ਕੇ ਉਸ ਗੱਲ ਤੇ ਪਹਿਰਾ ਦਿੱਤਾ। ਕਹਿੰਦੇ ਵੀ ਜੇ ਕਿਸੇ ਨੇ ਦਸਮ ਬਾਣੀ ਤੇ ਵਿਚਾਰ ਕਰਨੀ ਹੈ, ਸਾਹਮਣੇ ਆ ਕੇ ਵਿਚਾਰ ਕਰ ਸਕਦੇ ਹੋ। ਜੇ ਤੁਸੀਂ ਸਾਬਤ ਕਰਤਾ ਤੇ ਤੁਸੀਂ ਮੇਰਾ ਸਿਰ ਵੱਢ ਦਿਓ, ਜੇ ਅਸੀਂ ਸਾਬਤ ਕਰਤਾ ਦਸਮ ਪਾਤਸ਼ਾਹ ਦੀ ਬਾਣੀ ਹੈ ਤੇ ਅਸੀਂ ਤੁਹਾਡਾ ਸਿਰ ਵੱਢਾਂਗੇ। ਐਸੀ ਦ੍ਰਿੜਤਾ ਦੀ ਸਾਨੂੰ ਲੋੜ ਹੈ। ਜੋ ਦਸਮ ਪਾਤਸ਼ਾਹ ਨੇ ਡਿਊਟੀ ਖਾਲਸੇ ਦੀ ਜਾਂ ਖਾਲਸਾ ਫੌਜ ਦੀ ਲਾਈ ਹੈ, ਉਸ ਤੇ ਅਸੀਂ ਡਟ ਕੇ ਪਹਿਰਾ ਦਈਏ। ਉਸ ਬਿਨਾਂ ਏਕਾ ਨਹੀਂ ਹੋਣਾ। ਬਾਪੂ ਜੀ ਦੀ ਜੋ ਵਿਚਾਰਧਾਰਾ ਸੀ, ਉਹ ਪੂਰੇ ਜਗਤ ਨੂੰ ਇੱਕ ਕਰਨ ਦੀ ਸੀ। ਇਹ ਸਾਡਾ ਜਿੰਨਾ ਵੀ ਹੈਗਾ, ਇਹ ਸਾਡਾ ਗੁਰੂ ਦਾ ਪਰਿਵਾਰ ਹੈ। ਏਕ ਪਿਤਾ ਏਕਸ ਕੇ ਹਮ ਬਾਰਿਕ, ਸਾਡਾ ਇਹ ਗੁਰੂ ਦਾ ਪਰਿਵਾਰ ਹੈ। ਜੇ ਅੱਜ ਸਾਡੇ ਪਰਿਵਾਰ ਵਿੱਚ ਹੀ ਏਕਾ ਨਹੀਂ, ਅਸੀਂ ਦੂਜਿਆਂ ਦੇ ਏਕਾ ਕਿਵੇਂ ਕਰਾਵਾਂਗੇ? ਦੋ ਗੱਲਾਂ ਦਾ ਸਾਡੇ ਸਿਰ ਇੱਕ ਬਹੁਤ ਵੱਡਾ ਮਿਹਣਾ ਹੈ ਹਰ ਇੱਕ ਸਿੱਖ ਦੇ। ਗੁਰੂ ਸਾਹਿਬ ਇੱਕ ਬਚਨ ਕਰਦੇ ਨੇ ਗੁਰਬਾਣੀ 'ਚ, ਆਦਿ ਦੀ ਬਾਣੀ 'ਚ, ਯਾ ਜੁਗ ਮੈਂ ਏਕੇ ਕੋ ਆਇਆ। ਮੈਂ ਇਸ ਜਗਤ ਦੇ ਵਿੱਚ ਏਕਾ ਕਰਵਾਉਣ ਆਇਆ। ਜੇ ਅੱਜ ਸਾਨੂੰ ਕੋਈ ਇਹ ਸਵਾਲ ਕਰ ਦੇਵੇ ਤੁਹਾਡੇ ਪਰਿਵਾਰ 'ਚ ਏਕਾ ਨਹੀਂ, ਸਾਡੇ ਕੋਲ ਕੀ ਜਵਾਬ ਹੈ? ਦੂਜਾ ਬਚਨ ਦਸਮ ਪਾਤਸ਼ਾਹ ਕਰਦੇ ਨੇ, ਉਹ ਕਹਿੰਦੇ ਚਾਰ ਵਰਨ ਇੱਕ ਵਰਨ ਕਰਾਊਂ। ਇਹ ਬਚਨ ਉਹਨਾਂ ਦਾ ਬਾਕੀ ਪਿਆ। ਇਹ ਅਸੀਂ ਕਦੋਂ ਪੂਰਾ ਕਰਨਾ? ਇਹ ਆਪਾਂ ਪਰਿਵਾਰ 'ਚ ਬਹਿ ਕੇ ਵਿਚਾਰਾਂ ਕਰੀਏ, ਇਸ ਤੇ ਡਟ ਕੇ ਪਹਿਰਾ ਦਈਏ ਤਾਂ ਕਿ ਇਹ ਸਵਾਲ ਸਾਨੂੰ ਕੋਈ ਦੂਜਾ ਬਾਹਰੋਂ ਨਾ ਕਰੇ। ਸੋ ਸੱਚ ਖੋਜ ਅਕੈਡਮੀ ਵਾਲੇ ਨੇ ਜੋ ਬਾਪੂ ਜੀ ਦਾ ਹੁਕਮ ਸੀ, ਇੱਕ ਬੇਨਤੀ ਹੈ ਸਾਰੀ ਅਕੈਡਮੀ ਵਾਸਤੇ, ਕਿਸੇ ਨੇ ਵੀ ਨੈੱਟ ਤੇ ਕਿਸੇ ਕਿਸਮ ਦੀ ਬਹਿਸਬਾਜ਼ੀ ਨਹੀਂ ਕਰਨੀ, ਉਹ ਜਾਰੀ ਰਹੇ। ਆਪਣਾ ਜੋ ਗੁਰਬਾਣੀ ਦਾ ਉਪਦੇਸ਼ ਬਾਪੂ ਜੀ ਦੇ ਗਏ, ਉਸ ਨੂੰ ਸੁਣੋ, ਸੁਣ ਕੇ ਮੰਨੋ, ਮੰਨ ਕੇ ਉਸ ਤੇ ਪਹਿਰਾ ਦਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।